ਜੈਜ਼ਾ ਲੈਣਾ ਹੁਣ ਕਰੋ ਬੰਦ ਜਿਹੜਾ ਜੈਜ਼ਾ ਲੈਣ ਆਉਂਦਾ ਨਾ ਉਹਨੂੰ ਜਰਾ ਆਉਦੀ ਪਜਾਮੀ ਟੰਗੋ ਥੱਲੇ ਨੂੰ ਜਰਾ ਉਹਦੀ ਪਜਾਮੀ ਸਿੱਧੀ ਕਰਕੇ ਉਹਨੂੰ ਪੁੱਛੋ ਕਿ ਹੁਣ ਕਾਹਦਾ ਜੈਜ਼ਾ ਲੈਣਾ ਹੈ ਹੁਣ ਤਾਂ ਪਾਣੀ ਉਤਰਨਾ ਸ਼ੁਰੂ ਹੋ ਗਿਆ ਵਾ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ ਬੋਕਰ ਨੂੰ ਪੁੱਛਣਾ ਚਾਹੁੰਦਾ ਹਲੇ ਜੈਜ਼ਾ ਹੀ ਲਈ ਜਾਣਾ ਤੁਸੀਂ ਜਿਹੜਾ ਉੱਠਦਾ ਵਾ ਪਜਾਮਾ ਟੰਗ ਕੇ ਕਿਸੇ ਤੁਨੀ ਤੁਸੀਂ ਤੇ ਪਹੁੰਚ ਜਾਂਦਾ ਅਖੇ ਜੀ ਕੀ ਕਰਨਾ ਹੈ ਜੈਜ਼ਾ ਲੈਣ ਆਏ ਆ ਜੀ ਜਿਹੜਾ ਉੱਠਦਾ ਕਿਸ਼ਤੀ 'ਚ ਬਹਿ ਕੇ ਐਵੇਂ ਗੇੜੇ ਗੱਡੀ ਜਾਂਦੇ ਦਰਿਆ ਦੇ ਵਿੱਚ ਅਖੇ ਜੀ ਜੈਜ਼ਾ ਲੈਣਾ ਵਾ ਜੈਜ਼ੇ ਦੀ ਕੋਈ ਹੱਦ ਹੁੰਦੀ ਆ ਜੈਜ਼ਾ ਦਾ ਤੁਸੀਂ ਅੱਜ ਦੀ ਟੈਕਨੋਲੋਜੀ ਜਿਹੜੀ ਆ ਉਹ ਤਾਂ ਤੁਸੀਂ ਸੈਟਲਾਈਟ ਮੈਪਿੰਗ ਨਾਲ ਸਾਰੇ ਪੰਜਾਬ ਦਾ ਜੈਜ਼ਾ ਵਾ ਜੇ ਬਹੁਤ ਤੁਹਾਨੂੰ ਤਕਲੀਫ ਆ ਤਾਂ ਕਿਸੇ ਇੱਕ ਦਿਨ ਜਹਾਜ਼ ਵਿੱਚ ਹੈਲੀਕਾਪਟਰ ਤੁਹਾਡੇ ਕੋਲ ਆ ਜਿਹੜਾ ਭਗਵੰਤ ਦਾ ਉੱਚ ਗੇੜਾ ਮਾਰ ਕੇ ਦੇਖ ਲਓ ਤੁਹਾਨੂੰ ਪਤਾ ਲੱਗ ਇਹ ਜੈਜ਼ਾ ਵਾ ਕੁਐਸਚਨ ਇਜ਼ ਕਿ ਪਿਛਲੇ ਇੰਨੇ ਦਿਨਾਂ ਤੋਂ ਤੁਸੀਂ ਪਰਭਾਈ ਕੀ ਕੀਤੀ ਨੁਕਸਾਨ ਦੀ ਹੁਣ ਕੱਲ ਫੇਰ ਪਰਸੋਂ ਕੇਜਰੀਵਾਲ ਤੇ ਸਸੋਡੀਆਂ ਆ ਗਏ ਜੀ ਦੇਖੋ ਪਹਿਲੀ ਗੱਲ ਸੁਣੋ ਚੰਗੀ ਤਰ੍ਹਾਂ ਪੰਜਾਬੀਓ ਇਹ ਚੀਫ ਮਿਨਿਸਟਰ ਦੇ ਕਾਫਲਾ ਲੈ ਕੇ ਆਇਆ ਕੇਜਰੀਵਾਲ ਨੇ ਭਗਵੰਤ ਮਾਨ ਦਾ Z Z+ ਸਿਕਿਉਰਿਟੀ ਕਾਫਲਾ ਪਰਸੋਂ ਬਾਹੋਪੁਰ ਸੁਲਤਾਨਪੁਰ ਲੋਧੀ ਲੈ ਕੇ ਆਇਆ ਕਿ ਛੋਣੀ ਬਣਾਉਂਦੇ ਨੇ ਸਾਰੀ ਕਿ ਜਿੰਨੇ ਰਾਹਤ ਲੈ ਕੇ ਆਉਂਦੇ ਨੇ ਨਾ ਇਹ ਸਮਗਰੀ ਪਹਿਲਾਂ ਉਹਨਾਂ ਦੇ ਨਾਕੇ ਲਾਉਂਦੇ ਨੇ ਕਿ ਤੁਸੀਂ ਅੱਗੇ ਨਹੀਂ ਆਉਣਾ ਕੇਜਰੀਵਾਲ ਸਾਹਿਬ ਆਏ ਹੋਏ ਨੇ ਸਿਸੋਡਿਆ ਸਾਹਿਬ ਆਏ ਹੋਏ ਨੇ ਔਰ ਕੇਜਰੀਵਾਲ ਨੂੰ ਸਿਰਫ ਫੋਟੋ ਆਪਸ ਲਈ ਇੱਕ ਕਿਸ਼ਤੀ ਵਿੱਚ ਚੜਾਇਆ ਇੱਕ ਦਰਿਆ ਦਾ ਐਂ ਢੇੜਾ ਜਿਹਾ ਕੱਢਿਆ ਤੇ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਫੁਰ ਇੱਕ ਇਹਨਾਂ ਦਾ ਵੱਡਾ ਖੁਸ਼ਾਮਦੀ ਮਿਨਿਸਟਰ ਮੈਂ ਦੇਖਿਆ ਲਾਲਜੀਤ ਭੁੱਲਰ ਉਹ ਐਵੇਂ ਪਜਾਮੇ ਟੰਗ ਕੇ ਨਾਲ ਸਸੋਡੀਆਂ ਦੇ ਨਾਲ ਤੁਰਿਆ ਜਾਂਦਾ ਸਸੋਡੀਆਂ ਸਾਹਿਬ ਆ ਗਏ ਜੀ ਆਮ ਆਦਮੀਆਂ ਦੀ ਸਰਕਾਰ ਐ ਉਹ ਪਿੱਛੋਂ ਹੋਰ ਦੋ ਚਾਰ ਇਦਾਂ ਦੇ ਜਿਹੜੇ ਚਮਚੇ ਜੇ ਖੜੇ ਕੀਤੇ ਹਾਂਜੀ ਹਾਂਜੀ ਆਮ ਦੀ ਆਮ ਦੀ ਕਿੱਥੋਂ ਸਰਕਾਰ ਯਾਰ ਤੁਸੀਂ ਤਾਂ ਯਾਰ ਖਾਸੋਂ ਤੋਂ ਖਾਸੋਂ ਤੋਂ ਖਾਸੋ ਟਪਾ ਦਿੱਤੀਆਂ ਹੱਦਾਂ ਸੁਪਰ ਵੀਆਈਪੀ ਜਹਾਜ਼ਾਂ ਤੋਂ ਹੈਲੀਕਾਪਟਰਾਂ ਤੋਂ ਥੱਲੇ ਉਤਰਨ ਵਾਲੇ ਬੰਦੇ ਨਿਗੇ ਇਹ ਪਾਣੀ 2023 ਚ ਵੀ ਆਇਆ ਸੀਗਾ ਕਮਲਿਓ ਕਮਲਿਓ 88 ਚ ਪੂਰਾ ਰਿਕਾਰਡਡ ਆ ਔਰ 2023 ਵਿੱਚ ਸਾਰੇ ਪੰਜਾਬ ਦੇ ਕੱਲੇ-ਕੱਲੇ ਥਾਂ ਤੋਂ ਜਿੱਥੇ ਤੁਸੀ ਬੰਨ ਟੁੱਟਿਆ ਉਹਦਾ ਪੰਜਾਬ ਸਰਕਾਰ ਦੇ ਕੋਲ ਪੁਖਤਾ ਰਿਕਾਰਡ ਆ ਤਿੰਨ ਚਾਰ ਮਹੀਨੇ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਮੀਟਿੰਗ ਸਾਦੀ ਪਹਿਲਾਂ ਜਿਹੜੇ ਕਮਜ਼ੋਰ ਪੁਆਇੰਟ ਸੀਗੇ ਉਹਨਾਂ ਨੂੰ ਸਾਰੇ ਤੁਸੀ ਬੰਨ ਨੂੰ ਮਜ਼ਬੂਤ ਕਰਦੀ ਸਾਰੇ ਦਰਿਆਵਾਂ ਦੀ ਡੀਸਲਟਿੰਗ ਦਾ ਪ੍ਰਬੰਧ ਕਰਦੀ ਸਾਰੀਆਂ ਬਈਆਂ ਤੇ ਨਹਿਰਾਂ ਦੇ ਵਿੱਚ ਜਿੱਥੇ ਅੜਿੱਕੇ ਪਏ ਹੋਏ ਨੇ ਜੈਜ਼ਾ ਲੈਣਾ ਹੁਣ ਕਰੋ ਬੰਦ ਜਿਹੜਾ ਜੈਜ਼ਾ ਲੈਣ ਆਉਂਦਾ ਨਾ ਉਹਨੂੰ ਜਰਾ ਆਪਦੀ ਪਜਾਮੀ ਟੰਗੋ ਥੱਲੇ ਨਜ਼ਰ ਆ ਉਦੀ ਪਜਾਮੀ ਸਿੱਧੀ ਕਰਕੇ ਉਹਨੂੰ ਪੁੱਛੋ ਕਿ ਹੁਣ ਕਾਹਦਾ ਜਾਇਜ਼ਾ ਲੈਣਾ ਹੈ ਹੁਣ ਤਾਂ ਪਾਣੀ ਉਤਰਨਾ ਸ਼ੁਰੂ ਹੋ ਗਿਆ ਵਾ ਅਜ ਕ ਇਹਨਾਂ ਦੀ ਕੋਈ ਮਾਨੂੰ ਕੋਈ ਐਮਪੀ ਐਮਐਲਏ ਅੱਜ ਉਹ ਜਿੱਦਾਂ ਬੋਰਾ ਨਹੀਂ ਹੁੰਦਾ ਆਪਣਾ ਖਾਦ ਦਾ ਉਹ ਬੋਰੇ ਨੂੰ ਸਿਰ 'ਚ ਪਾ ਕੇ ਐਵੇਂ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਕੀ ਚਾਹੀਦਾ ਅੱਛਾ ਇੱਕ ਇਹਨਾਂ ਦਾ ਲਾਲਜੀਤ ਭੁੱਲਰ ਦੇਖੋ ਕਿੰਡੀ ਹੋਛੀ ਹਰਕਤ ਹੈ ਗਰੀਬ ਆਦਮੀ ਇਕੱਠੇ ਹੋਏ ਹੋਏ ਨੇ ਚਲੋ ਗਰੀਬਾਂ ਦੀ ਤਾਂ ਮਜਬੂਰੀ ਆ ਉਹਨਾਂ ਨੂੰ 50000 ਦੇ ਦਿੱਤੀ ਖੜ ਕੇ 500 500 ਤੈਨੂੰ ਵੀ ਦੇਣਾ ਬੀਬੀ ਤੈਨੂੰ ਵੀ ਦੇਣਾ ਕੀ ਇਹ ਫਲੱਡ ਰੀਲੀਫ ਫਲੱਡ ਰੀਲੀਫ ਇਜ਼ ਏ ਕੰਪਲੀਟ ਪੈਕੇਜ ਬਾਏ ਦਾ ਗਵਰਨਮੈਂਟ ਆਫ ਇੰਡੀਆ 1 ਪੈਕੇਜ ਐਂਡ ਸੈਕੰਡ ਪੈਕੇजेस ਬਾਏ ਦਾ ਗਵਰਨਮੈਂਟ ਆਫ ਪੰਜਾਬ ਇਹਦੀ ਤਿਆਰੀ ਅੱਜ ਤੋਂ ਇਹਨਾਂ ਨੂੰ 4-6 ਮਹੀਨੇ ਪਹਿਲਾਂ ਰੱਖਣੀ ਚਾਹੀਦੀ ਸੀ ਅਗਰ ਹੜ ਆ ਗਿਆ ਤੇ ਅਸੀਂ ਪਸ਼ੂਆਂ ਦੇ ਵਾਸਤੇ ਕੀ ਸਾਡੇ ਕੋਲ ਐਮਰਜੈਂਸੀ ਹੈਲਪ ਆ ਜਿਹੜੇ ਗਰੀਬਾਂ ਦੇ ਘਰ ਡਿੱਗਣਗੇ ਉਹਦੇ ਵਾਸਤੇ ਕੀ ਐਮਰਜੈਂਸੀ ਹੈਲਪ ਆ ਜਿਹੜੀਆਂ ਫਸਲਾਂ ਖਰਾਬ ਹੋਣੀਆਂ ਉਹਦੇ ਵਾਸਤੇ ਤੁਰੰਤ ਅਸੀਂ ਕੀ ਸਪੋਰਟ ਕਰ ਦਿੰਨੇ ਆ ਕੁਛ ਨਹੀਂ ਕਰ ਸਕੇ ਬਸ ਐਵੇਂ ਲੱਲਾ ਪੱਬਾ ਆ ਵੀਡੀਓ ਬਣਾਤੀ ਭਗਵੰਤ ਮਾਨ ਨੇ ਕਿਸੇ ਦੇ ਗਲ ਲਾ ਕੇ ਰੋ ਲਿਆ ਕਿਸੇ ਥੱਲੇ ਪੁੰਜੇ ਰੱਖ ਕੇ ਰੋਟੀ ਲੈ ਲਈ ਕਿ ਆਹ ਦੀਸ ਫਲੱਡ ਇਫੈਕਟਡ ਮੈਜਰਸ ਇੱਕ ਗੱਲ ਨਾ ਕੱਲ ਮਨਿੰਦਰਜੀਤ ਸਿੱਧੂ ਨੇ ਬੜੀ ਤਕੜੀ ਐਕਸਪੋਜ਼ ਕਰਤੀ ਆ ਜਿਹੜਾ ਕੇਜਰੀਵਾਲ ਤੇ ਸਸੋਡੀਆਂ ਉਹ ਤਿੰਨ ਹਫ਼ਤਿਆਂ ਦੇ ਪੰਜਾਬ ਨਹੀਂ ਵੜੇ ਜੀ ਨਾ ਸਾਡੇ ਪ੍ਰਾਈਮ ਮਿਨਿਸਟਰ ਨੇ ਟਵੀਟ ਕੀਤਾ ਨਾ ਕਿਸੇ ਨੈਸ਼ਨਲ ਮੀਡੀਆ ਨੇ ਪੰਜਾਬ ਵੱਲ ਕੋਈ ਝਾਤ ਹੀ ਮਾਰੀ ਵੀ 18 19 ਜ਼ਿਲ੍ਹੇ ਹੜ੍ਹ ਚ ਡੁੱਬ ਗਏ ਨੇ ਕਿਸੇ ਨੇ ਨਹੀਂ ਦਿਖਾਇਆ ਤੇ ਕੇਜਰੀਵਾਲ ਤਿੰਨ ਹਫ਼ਤਿਆਂ ਦਾ ਕੇਜਰੀਵਾਲ ਤੇ ਸਸੋਡੀਆਂ ਪੰਜਾਬ ਨਹੀਂ ਵੜੇ ਹੁਣ ਪਤਾ ਲੱਗਿਆ ਮਨਿੰਦਰਜੀਤ ਸਿੰਘ ਸਿੱਧੂ ਨੇ ਲੋਕ ਟੀਵੀ ਵਾਲੇ ਨੇ ਕਿਹਾ ਮੈਂ ਵੀ ਟਵੀਟ ਕੀਤਾ ਮੇਰੇ ਟਵਿੱਟਰ ਐਕਸ ਤੇ ਜਾ ਕੇ ਦੇਖ ਸਕਦੇ ਹੋ ਕਿ ਜਦੋਂ ਇਹਨਾਂ ਦੀ ਤਰੀਕ ਸੀਗੀ ਸ਼ਰਾਬ ਘਟਾਲੇ ਦੀ ਦਿੱਲੀ ਪੀਐਮਐਲਏ ਕੋਰਟ ਵਿੱਚ ਇਹਨਾਂ ਨੇ ਦੇਖਿਆ ਯਾਰ ਸ਼ਰਾਬ ਘਟਾਲੇ ਵਿੱਚ ਜਾਵਾਂਗੇ ਉੱਥੇ ਪ੍ਰोसीडिंग ਅੱਗੇ ਵਧੀ ਕਿ ਗਵਾਹਾਂ ਚੱਲਣਗੀਆਂ ਦੋ ਕੰਮ ਕਰ ਲੈਣੇ ਆ ਉਧਰ ਪਾ ਦੇਣੇ ਐਗਜ਼ੈਂਪਸ਼ਨ ਕਿ ਪੰਜਾਬ ਦੇ ਵਿੱਚ ਫਲੱਡਸ ਆਏ ਹੋਏ ਨੇ ਤੇ ਪੰਜਾਬ ਦੇ ਬਹਾਨੇ ਅਸੀਂ ਉਹ ਟ੍ਰਿਕ ਉਥੋਂ ਲੈ ਲੈਣ ਐਗਜ਼ੈਂਪਸ਼ਨ ਲਈ ਆ ਮਿੱਥ ਕੇ ਇਹਨਾਂ ਨੂੰ ਪੁੱਛੋ ਤੁਸੀਂ ਤਿੰਨ ਹਫ਼ਤੇ ਜਦੋਂ ਦਾ 25 ਦਿਨ ਦਾ ਪਾਣੀ ਦਰਿਆਵਾਂ 'ਚ ਚੜ ਗਿਆ ਤੁਸੀਂ ਪਹਿਲਾਂ ਕਿਉਂ ਨਹੀਂ ਆਏ ਸਿਰਫ ਆਪਣੀ ਕੋਰਟ ਦੀ ਕਾਰਵਾਈ ਦੀ ਅਦਾਲਤ ਤੋਂ ਸ਼ਰਾਬ ਘਟਾਲੇ 'ਚ ਬਚਣ ਵਾਸਤੇ ਤੁਸੀਂ ਪੰਜਾਬ 'ਨਾ ਐਡਾ ਵੱਡਾ ਕੋਜਾ ਮਜ਼ਾਕ ਕਰ ਸਕਦੇ ਹੋ ਯਾਰ ਐਡੇ ਵੱਡੇ ਲੈਵਲ ਦੇ ਫਰਾਡ ਬੰਦੇ ਤੁਸੀਂ ਨਿਕਲ ਆਏ ਹੋ ਤੁਸੀਂ ਪੰਜਾਬ ਦੇ ਨਾਲ ਮਤਲਬ ਪੰਜਾਬ ਦੇ ਲੋਕਾਂ ਨੂੰ ਸਮਝਦੇ ਕੀ ਹੋ ਤੁਸੀਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਕੋਈ ਮੂਰਖ ਲੋਕ ਸਮਝਦੇ ਹੋ ਆ ਜਿੰਨੇ ਸਾਡੇ ਇੱਥੇ ਖੜੇ ਤੇ ਬਾਹਰ ਦੁਨੀਆ ਭਰ ਤੋਂ ਲੈ ਕੇ ਜਿਹੜੇ ਸਾਡੇ ਨੌਜਵਾਨ ਉਹਨਾਂ ਦੀ ਇੱਕ ਵਾਰੀ ਸਪਿਰਿਟ ਤਾਂ ਦੇਖੋ ਕੇਜਰੀਵਾਲ ਸਾਹਿਬ ਅਸੀਂ ਮਾਰਤਾ ਸਕਦੇ ਆ ਔਰ ਬਹੁਤ ਸੋਹਣਾ ਹੈ ਕਿ ਜ세ਦਾਰ ਨੇ ਕਿਹਾ ਉਹ ਕਹਿੰਦਾ ਕੇਜਰੀਵਾਲ ਕਹਿੰਦਾ ਵਾ ਅਖੇ ਹਮ ਦਿੱਲੀ ਵਿੱਚੋਂ ਰਾਸ਼ਨ ਇਕੱਠਾ ਕਰਕੇ ਰਾਸ਼ਨ ਦਿੱਤਾ ਅਸੀਂ ਨਾ ਲੈਣਾ ਕੇਜਰੀਵਾਲ ਦਾ ਰਾਸ਼ਨ ਅਸੀਂ ਵੀ ਨਹੀਂ ਲੈਣਾ ਤੁਹਾਨੂੰ ਦੱਸਤਾ ਇਹ ਸਾਡਾ ਰਾਈਟ ਆ ਪੰਜਾਬ ਦੇ ਲੋਕ ਆ ਜਿੰਨੇ ਇੱਥੇ ਖੜਿਆ ਛੋਟੇ ਤੋਂ ਛੋਟਾ ਗਰੀਬ ਆਦਮੀ ਛੋਟੇ ਤੋਂ ਛੋਟੀ ਚੀਜ਼ ਵਾਸਤੇ ਟੈਕਸ ਭਰਦਾ ਵਾ ਇਹ ਆਸਾਨ ਆ ਸਾਡੇ ਤੇ ਕੋਈ ਇਹ ਕੁਝ ਆਸਾਨ ਮੰਗ ਰਹੇ ਅਸੀਂ ਕਿਸਾਨੂ ਜੀ ਖੜਾ ਹੋਵੇ ਸਾਡੀ ਮਦਦ ਕਰੋ ਇਟ ਇਜ਼ ਆਵਰ ਰਾਈਟ ਅਸੀਂ ਇਸ ਦੇਸ਼ ਦੇ ਇਕੁਅਲ ਪਾਰਟਨਰ ਆ ਅਸੀਂ ਟਰੈਕਟਰ ਮਸ਼ੀਨਰੀ ਲੈਣੇ ਆ ਅਸੀਂ ਕੋਈ ਸੰਧ ਬਣਾਉਣੇ ਆ ਅਸੀਂ ਸਾਬਣ ਤੇਲ ਲੈਣੇ ਆ ਅਸੀਂ ਰਾਸ਼ਨ ਲੈਣੇ ਆ ਹਰ ਗੱਲ ਵਿੱਚ ਜੀਐਸਟੀ ਤੋਂ ਲੈ ਕੇ ਵੈਟ ਤੋਂ ਲੈ ਕੇ ਸੇਲ ਟੈਕਸ ਤੋਂ ਲੈ ਕੇ ਪਤਾ ਨਹੀਂ ਕਿੰਨੇ ਟੈਕਸ ਦੁਨੀਆ ਜਾਣਦੇ ਇਸ ਦੇਸ਼ ਵਿੱਚ ਦਿੰਦੇ ਆ ਤੇ ਸਾਨੂੰ ਕੇਜਰੀਵਾਲ ਤੇ ਉਹ ਕਹਿੰਦੇ ਨੇ ਕਿ ਅਸੀਂ ਦਿੱਲੀੋਂ ਸਮਾਨ ਇਕੱਠਾ ਕਰਕੇ ਲਿਆ ਕੇ ਤੁਹਾਨੂੰ ਦਿਆਂਗੇ ਰਾਹਤ ਲੱਖ ਦੀ ਲੰਮ ਪਿਆਰ ਔਰ ਦੋਨੋ ਸਰਕਾਰਾਂ ਫੇਲ ਹੋਈਆਂ ਨੇ ਚਲੋ ਹੁਣ ਮੰਨਣ ਜਾਂ ਨਾ ਮੰਨਣ ਐਵੇਂ ਬਹਾਨੇ ਬਣਾਈ ਜਾਣਗੇ ਅੱਛਾ ਜਿੱਥੇ ਜਾ ਰਹੇ ਨੇ ਇਹ ਸਾਰਾ ਸਕ੍ਰਿਪਟਡ ਡਰਾਮਾ ਵਾ ਕੇਜਰੀਵਾਲ ਤੇ ਸਸੋੜੀਏ ਨੂੰ ਤੇ ਭਗਵੰਤ ਮਾਨ ਨੂੰ ਕਹੋ ਕਿ ਇੱਕ ਵਾਰ ਰੈਂਡਮਲੀ ਜਿੱਥੇ ਕਾਠਾ ਲੋਕਾਂ ਦਾ ਉਹਨਾਂ ਦੇ ਵਿੱਚ ਜਾ ਕੇ ਦਿਖਾ ਦੇਣ ਪਾਵੇਂ ਸਿਕਿਉਰਿਟੀ ਲਾਇਆ ਹੋ ਆਪਣੀ ਜੈਡ ਵੀ ਲਾਇਆ ਹੋ ਕੋਈ ਗੱਲ ਨਹੀਂ ਕਿ ਇੱਕ ਵਾਰੀ ਲੋਕਾਂ ਦੇ ਵਿੱਚ ਵੜ ਕੇ ਇਹ ਤਾਂ ਸਿਰਫ ਆਪਣੀ ਪਾਰਟੀ ਦੇ ਬੰਦੇ ਲਿਆਉਂਦੇ ਨੇ ਉਹਨਾਂ ਦੇ ਉਹਨਾਂ ਦੇ ਨਾਲ ਖੜ ਕੇ ਇੱਕ ਐਵੀ ਵੀਡੀਓ ਬਣਾਉਣੀ ਹੁੰਦੀ ਆ ਉਹ ਗੱਲ ਲੱਗੇ ਐਵੇਂ ਰੋਲਿਆ ਜਦੋਂ ਮੈਂ ਉਹ ਦਿਨ ਸਮਝਾਇਆ ਸੀਗਾ ਤੇ ਪੈਸੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਦਿਖਾਉਣਾ ਕਿ ਅਸੀਂ ਬਹੁਤ ਕੰਮ ਕਰ ਰਹੇ ਹਾਂ ਸੋ ਬੜੀ ਬਦਕਿਸਮਤੀ ਆ ਪੰਜਾਬ ਦੀ ਬੜੀ ਲੋਕਾਂ ਨੇ ਉਮੀਦ ਨਾਲ ਵੋਟ ਪਾਈ ਸੀ ਯਾਰ ਔਰ ਡਾਕਟਰ ਗਾਂਧੀ ਦੀ ਗੱਲ ਸੁਣੋ ਉਹ ਕਹਿੰਦਾ ਆਮ ਆਦਮੀ ਬੋਕਰ ਪਾਰਟੀ ਨੇ ਸਭ ਤੋਂ ਵੱਡੀ ਜਿਹੜੀ ਡਿਸ ਸਰਵਿਸ ਕੀਤੀ ਨਾ ਪੰਜਾਬ 'ਚ ਤੇ ਦੇਸ਼ ਵਿੱਚ ਉਹਨਾਂ ਨੇ ਇਨਕਲਾਬ ਦੇ ਨਾਰੇ ਦਾ ਗਰਭਪਾਤ ਕੀਤਾ ਵਾਹ ਹੁਣ ਤੋਂ ਬਾਅਦ ਜਿਹੜਾ ਇਨਕਲਾਬ ਦੀ ਗੱਲ ਕਰੂਗਾ ਲੋਕਾਂ ਨੇ ਗਾਣਾ ਭਾਜਾ ਇਥੋਂ ਅ ਕੇਜਰੀਵਾਲ ਤੇ ਸਸੋਡੀਆਂ ਤੇ ਭਗਵੰਤ ਅਸੀਂ ਦੇਖ ਚੁੱਕੇ ਹ ਉਹਨਾਂ ਨੇ ਅਬਾਟ ਕੀਤਾ ਦੀ ਆਈਡੀਆ ਆਫ ਰੈਵੋਲੂਸ਼ਨ ਬੜੀ ਮੁਸ਼ਕਲ ਨਾ ਰੈਵੋਲੂਸ਼ਨ ਆਈ ਪੰਜਾਬ ਦੇ ਵਿੱਚ ਬੜੀ ਮੁਸ਼ਕਲ ਨਾ ਆਉਂਦੀ 30 40 40 ਸਾਲ ਬਾਅਦ ਲੋਕ ਉੱਠਦੇ ਨੇ ਜਜ਼ਬੇ ਦੇ ਨਾਲ ਯਾਰ ਤੁਸੀਂ ਉਹਦਾ ਵੀ ਧਿਆਨ ਨਹੀਂ ਕੀਤਾ ਤੁਹਾਨੂੰ ਕੋਈ ਤਰਸ ਨਹੀਂ ਆਇਆ ਪੰਜਾਬ ਦੇ ਲੋਕਾਂ ਨੇ ਕਿ ਤੁਹਾਨੂੰ ਤਾਜ ਤੇ ਬਿਠਾ ਲਿਆ ਸਿਰ ਦੇ ਤਾਜ ਬਣਾ ਲਿਆ ਤੁਹਾਨੂੰ ਫਿਰ ਵੀ ਭੁੱਖ ਰਹੀ ਆ ਕਿ ਅਸੀਂ ਮਾਈਨਿੰਗ ਚੋਂ ਪੈਸੇ ਲੈ ਲਏ ਅਸੀਂ ਲੈਂਡ ਪੂਲਿੰਗ ਪਾਲਿਸੀ ਬਣਾ ਲਈਏ ਅਸੀਂ ਕੋਸੋ ਗੱਡੀ ਦੇ ਵਿੱਚ ਘੁੰਮ ਲਈਏ ਅਸੀਂ ਲੈਂਡ ਕਰੂਸਰਾਂ ਤੇ ਚੜ੍ਹ ਲਈਏ ਅਸੀਂ ਨਜ਼ਾਰੇ ਲੈ ਲਈਏ ਅਸੀਂ ਹੈਲੀਕਾਪਟਰ ਚੜ੍ਹ ਲਈਏ ਆ ਤੁਹਾਡੀ ਕਰਤੂਤ ਆ ਇਸ ਕਰਕੇ ਦੋਸਤੋ ਜੈਜ਼ਾ ਲੈਣਾ ਹੁਣ ਕਰੋ ਬੰਦ ਜਿਹੜਾ ਜੈਜ਼ਾ ਲੈਣਾ ਆਉਂਦਾ ਨਾ ਉਹਨੂੰ ਜਰਾ ਆਉਦੀ ਪਜਾਮੀ ਟੰਗੋ ਥੱਲੇ ਨੂੰ ਜਰਾ ਉਹਦੀ ਪਜਾਮੀ ਸਿੱਧੀ ਕਰਕੇ ਉਹਨੂੰ ਪੁੱਛੋ ਕਿ ਹੁਣ ਕਾਦਾ ਜੈਜ਼ਾ ਲੈਣਾ ਹੈ ਹੁਣ ਤਾਂ ਪਾਣੀ ਉਤਰਨਾ ਸ਼ੁਰੂ ਹੋ ਗਿਆ ਵਾ ਸਾਰਾ ਕੁਝ ਅਸੈਸਮੈਂਟ ਲਾਓ ਔਰ ਅਸੀਂ ਪੰਜਾਬ ਦੇ ਲੋਕ ਮੰਗਦੇ ਆ ਸਾਨੂੰ 50000 ਰੁਪਏ ਘੱਟੋ ਘੱਟ ਪੰਜਾਬ ਦੇ ਖੜਾਂ ਦਾ ਮੁਆਵਜ਼ਾ ਚਾਹੀਦਾ ਝੋਨੇ ਦਾ 1 ਲੱਖ ਰੁਪਇਆ ਚਾਹੀਦਾ ਸਾਨੂੰ ਗੰਨੇ ਦੀ ਫਸਲ ਦਾ ਔਰ ਜਿਹੜਾ ਘਰਾਂ ਦੇ ਵਿੱਚ ਖਰਾਬਾ ਹੋਇਆ ਨੁਕਸਾਨ ਹੋਇਆ ਗਰੀਬਾਂ ਦਾ 2.5 ਲੱਖ ਰੁਪਇਆ ਜਸਟ ਫਾਰ ਹਾਊਸ ਰਿਪੇਅਰ ਤੇ ਜਿਹੜੇ ਪਸ਼ੂ ਮਰ ਗਏ ਨੇ ਪਤਾ ਨਹੀਂ ਕਿੰਨੇ ਸੈਂਕੜੇ ਪਸ਼ੂ ਮਰ ਗਏ ਪੰਜਾਬ 'ਚ ਕਟੂਕਟ ਅਕਸਰ ਮਹਿੰਗਾ ਪਸ਼ੂ 1 ਲੱਖ ਰੁਪਇਆ ਫੀ ਪਸ਼ੂ ਤੁਸੀਂ ਦਿਓ ਇਹ ਤੁਹਾਡਾ ਕੰਮ ਆ ਤੁਹਾਡਾ ਕੰਮ ਪੰਜਾਬੇ ਟੰਕ ਕੇ ਕਿਸ਼ਤੀਆਂ ਵਿੱਚ ਢੇੜੇ ਕੱਢ ਕੇ ਤੇ ਸਕ੍ਰਿਪਟਡ ਡਰਾਮਾ ਕਰਕੇ ਤੇ ਜਫੀਆਂ ਪਾ ਕੇ ਤੇ ਰੋਣ ਦਾ ਨਿੰਗਾ ਪੁੰਜੇ ਰੱਖ ਕੇ ਰੋਟੀ ਦਾ ਨਿੰਗਾ ਔਰ ਕੇਜਰੀਵਾਲ ਸਾਹਿਬ ਤੇ ਆ ਜਿਹੜਾ ਸਸੋਡਿਆ ਇਹ ਤੁਹਾਡਾ ਕੰਮ ਨਹੀਂਗਾ ਇਹ ਲੈਟ ਪੰਜਾਬ ਦੀ ਗਵਰਨਮੈਂਟ ਵਰਕ ਔਨ ਇਟ ਤੁਸੀਂ ਤਾਂ ਦਿੱਲੀੋਂ ਭਜਾਤਾ ਤੁਹਾਨੂੰ ਲੋਕਾਂ ਨੇ ਤੁਹਾਨੂੰ ਤੰਕਾਰ ਦਿੱਤਾ ਹੋਇਆ ਵਾ ਤੁਸੀਂ ਤਾਂ ਉਥੋਂ ਦੇ ਰਿਜੈਕਟਡ ਲੀਡਰ ਹੋ ਤੁਸੀਂ ਸਾਡੀ ਸਿਕਿਉਰਿਟੀ ਕੇਸ ਸੁਧਾਰ ਤੇ ਵਰਦੇ ਮੈਂ ਡੀਜੀਪੀ ਨੂੰ ਕੱਲ ਪੁੱਛਿਆ ਸੀਗਾ ਟੈਗ ਕਰਕੇ ਕਿ ਡੀਜੀਪੀ ਸਾਹਿਬ ਦੱਸਿਓ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਚੀਫ ਮਿਨਿਸਟਰ ਦੀ Z+ ਸਿਕਿਉਰਿਟੀ ਕਿਵੇਂ ਵਰਤ ਰਿਹਾ ਕੋਈ ਜਵਾਬ ਨਹੀਂਗਾ ਮੂਕ ਦਰ